ਬਟਾਲਾ ਸ਼ਹਿਰ ਦੇ ਅੰਦਰੂਨੀ ਬਾਜ਼ਾਰ ਵਿੱਚ 100 ਸਾਲ ਤੋਂ ਪੁਰਾਣਾ ਸਕੂਲ ਮਿੱਡੇ ਮਿਲ ਹਾਲ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਅਤੇ ਸਮੂੱਚਾ ਟੀਮ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਗਿਆ ਜਿਸ ਵਿੱਚ ਕਾਰਜਕਾਰੀ ਪ੍ਰਧਾਨ ਅਮਨ ਚੇਰ ਸਿੰਘ ਸੈਰੀ ਕਲਸੀ ਦੀ ਧਰਮ ਪਤਨੀ ਰਾਜਵੀਰ ਕੌਰ ਕਲਸੀ ਨੇ ਸਕੂਲ ਮਿੱਡੇ ਮਿਲ ਦਾ ਉਦਘਾਟਨ ਕੀਤਾ ਅਤੇ ਇਸ ਮੌਕੇ ਉਹਨਾਂ ਨੇ ਸਕੂਲ ਦੇ ਪ੍ਰਿੰਸੀਪਲ ਅਤੇ ਸਮੂੱਚੇ ਸਟਾਫ ਦਾ ਧੰਨਵਾਦ ਵੀ ਕੀਤਾ ਅਤੇ ਕਿਹਾ ਕਿ ਜਿਨ੍ਹਾਂ ਨੇ ਬੱਚਿਆਂ ਲਈ ਇਨਾ ਵਧੀਆ ਹਾਲ ਤਿਆਰ ਕੀਤਾ ਹੈ ਅਤੇ ਬੱਚਿਆਂ ਨੂੰ ਵੀ ਵਧੀਆ ਪੜਨ ਦੀ ਅਤੇ ਅੱਗੇ ਵਧਨ ਦੀ ਸਿੱਖਿਆ ਦਿੱਤੀ ਗਈ ਹੈ ਇਸ ਮੌਕੇ ਤੇ ਪ੍ਰਿੰਸੀਪਲ ਮੈਡਮ ਨੇ ਪੰਜਾਬ ਸਰਕਾਰ ਅਤੇ ਕਾਰਜਕਾਰੀ ਪ੍ਰਧਾਨ ਅਮਨ ਸੇਰ ਸਿੰਘ ਸਰੀਕਲਸੀ ਦਾ ਆਪਣੇ ਸਮੁੱਚੇ ਸਟਾਫ ਵੱਲੋਂ ਧੰਨਵਾਦ ਵੀ ਕੀਤਾ ਆਓ ਦੇਖਦੇ ਹਾਂ ਸੁਖਨਾਮ ਸਿੰਘ ਦੀ ਪੂਰੀ ਰਿਪੋਰਟ ਕੇ ਆਰ ਟੀ ਨਿਊਜ਼ ਨੈਟਵਰਕ ਬਿੱਟੇ ਬਿਲ ਬਣਿਆ ਹੈ ਹੋਰ ਵੀ ਜਿੱਥੇ ਕੋਈ ਕਮੀ ਪੇਛੇ ਐ ਐਮ ਐਲ ਏ ਸਾਹਿਬ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਉਹ ਕੁਝ ਵਧੀਆ ਕਰਨ ਕਿਉਂਕਿ ਸਾਡੀ ਲੜਾਈ ਜਿਹੜੀ ਹੈ ਜੀ ਬੇਰੁਜ਼ਗਾਰੀ ਦੇ ਨਾਲ ਸਾਡੀ ਲੜਾਈ ਲੋਕਾਂ ਨੂੰ ਲੋਕਾਂ ਦੇ ਹੱਕ ਦਗਾਉਣ ਦੇ ਨਾਲ ਹੈ ਤੇ ਤੁਸੀਂ ਪ੍ਰਿੰਸੀਪਲ ਬੈਬ ਟੀਚਰ ਸਾਹਿਬਾਨ ਬਹੁਤ ਵਧੀਆ ਐਫਰਟਸ ਦਿੱਤੇ ਨੇ ਤੁਸੀਂ ਸਾਰੇ ਵਿਖੋ ਜੀ ਵਧਾਈ ਦੇ ਹੱਕਦਾਰ ਹੋ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਬਧਾਈ ਦਿੰਦੀ ਹਾਂ ਧੰਨਵਾਦ ਸਾਰਿਆਂ ਦਾ ਜੀ ਮੈਂ ਪ੍ਰਿੰਸੀਪਲ ਬਲਵਿੰਦਰ ਕੌਰ ਸਕੂਲ ਆਫ ਫੈਮਿਨਸ ਅੱਜ ਬਹੁਤ ਹੀ ਵਧੀਆ ਲੱਗ ਰਿਹਾ ਜੀ ਕਿ ਅਸੀਂ ਮਿਡਲ ਕੈਂਪਸ ਦੇ ਵਿੱਚ ਜਿੱਥੇ ਕਿ ਸਾਡੇ ਕੋਲ 6ਵੀਂ ਤੋਂ 8ਵੀਂ ਦੇ ਬੱਚੇ ਪੜ੍ਹਦੇ ਹਨ ਉਹਨਾਂ ਲਈ ਅਸੀਂ ਜੋ ਇੱਕ ਮਿਡਡੇ ਹਾਲ ਜਿਹੜਾ ਸੀਗਾ ਉਹ ਬਣਾਇਆ ਸੀਗਾ ਤੇ ਉਸ ਦਾ ਅੱਜ ਅਸੀਂ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਧਰਮ ਪਤਨੀ ਮੈਡਮ ਰਾਜਵੀਰ ਕੌਰ ਦੇ ਕਰ ਕਮਲਾ ਤੋਂ ਕਰਾਇਆ ਗਿਆ ਅੱਜ ਸਾਡੇ ਐਸਐਮਸੀ ਕਮੇਟੀ ਮੈਂਬਰਸ ਚੇਅਰਮੈਨ ਸਕੂਲ ਸਟਾਫ ਤੇ ਬੱਚੇ ਬਹੁਤ ਹੀ ਉਤਸ਼ਾਹਿਤ ਮਹਿਸੂਸ ਹੋ ਰਹੇ ਨੇ ਕਰ ਰਹੇ ਨੇ ਕਿ ਉਹਨਾਂ ਨੂੰ ਇੱਕ ਵਧੀਆ ਜਗ੍ਹਾ ਦੇ ਉੱਪਰ ਬੈਠ ਕੇ ਖਾਣਾ ਖਾਣ ਦਾ ਜਿਹੜਾ ਆ ਉਹ ਮੌਕਾ ਮਿਲੇਗਾ ਬੜੇ ਚਿਰਾਂ ਤੋਂ ਇਹ ਅਸੀਂ ਆਸ ਲਗਾਈ ਸੀ ਕਿ ਅਸੀਂ ਇਹਨਾਂ ਬੱਚਿਆਂ ਨੂੰ ਜੋ ਕਿ ਬੈਣ ਦੀ ਦਿੱਕਤ ਸੀ ਜਗ੍ਹਾ ਦੀ بارش ਵਿੱਚ ਵੀ ਬੱਚਿਆਂ ਨੂੰ ਪ੍ਰੋਬਲਮ ਆਂਦੀ ਸੀ ਖਾਣਾ ਖਾਣ ਲਈ ਉਹਨਾਂ ਲਈ ਅਸੀਂ ਇੱਕ ਬਹੁਤ ਹੀ ਵਧੀਆ ਫਰनिश्ड ਜਿਹੜਾ ਇੱਕ ਅਸੀਂ ਉਹ ਮਿਡ-ਡੇ ਹਾਲ ਜਿਹੜਾ ਬਣਾਇਆ ਜਿਸ ਦੀ ਅੱਜ ਉਦਘਾਟਨ ਜਿਹੜਾ ਉਹ ਕੀਤਾ ਗਿਆ तकरीबन 100 ਸਾਲ ਪੁਰਾਣਾ ਇਹ ਸਕੂਲ ਹੈ ਜੀ ਔਰ ਇਹਦੇ ਵਿੱਚ ਇੱਕ ਮਸਕ ਹੈ ਜਿਹੜੀ ਕਿ ਹੈਰੀਟੇਜ ਹੈਗੀ ਹੈ ਜੀ ਸੋ ਸਮੇਂ-ਸਮੇਂ ਤੇ ਜਿਹੜੀਆਂ ਇਹਦੇ ਵਿੱਚ ਕੁਝ ਤਬਦੀਲੀਆਂ ਹੁੰਦੀਆਂ ਗਈਆਂ ਪਰ ਜਦੋਂ ਤੋਂ ਮੈਂ ਇਸ ਸਕੂਲ ਦਾ ਚਾਰਜ ਸੰਭਾਲਿਆ ओके दो कैंपस ਦੇ ਵਿੱਚ ਚੱਲ ਰਿਹਾ ਇੱਕ ਜਿਹੜਾ 9ਵੀਂ ਤੋਂ 12ਵੀਂ ਕੈਂਪਸ ਹੈ ਉਹ ਧਰਮਪੁਰਾ ਕਲੋਨੀ ਹੈ ਔਰ ਇਹ ਸਾਡੇ ਕੋਲ ਮਿਡਲ ਵਿੰਗ ਹੈ ਕਿਲਾ ਮੰਡੀ ਜਿਹੜਾ ਕਿ 6ਵੀਂ ਤੋਂ 8ਵੀਂ ਚੱਲ ਰਿਹਾ ਔਰ ਇੱਥੇ ਸਾਡੇ ਕੋਲ ਬਹੁਤ ਵਧੀਆ ਬੱਚੇ ਨੇ तकरीबन ਹਰ ਸਾਲ ਬੱਚਿਆਂ ਦੀ ਗਿਣਤੀ ਜਿਹੜੀ ਹੈ 250 300 ਤੱਕ ਸਾਡੇ ਕੋਲੇ ਇਤਨਾ ਕਲਾਸਾਂ ਦੀ ਗਿਣਤੀ ਹੁੰਦੀ ਆ ਔਰ ਇਹ ਇੱਕ ਸਾਡਾ ਫੀਡਰ ਸਕੂਲ ਵੀ ਹੈ ਕਿ ਇਹ ਸਾਰੇ ਬੱਚੇ ਜਿਹੜੇ ਨੇ ਸਾਡੇ ਕੋਲੇ 9ਵੀਂ ਕਲਾਸ ਦੇ ਵਿੱਚ ਜਿਹੜੇ ਬੱਚੇ ਜਾ ਕੇ ਐਡਮਿਸ਼ਨ ਲੈਂਦੇ ਨੇ ਤੇ ਬੱਚੇ ਅੱਜ ਬਹੁਤ ਖੁਸ਼ ਹੈ ਕਿ ਉਹਨਾਂ ਨੂੰ ਇੱਕ ਵਧੀਆ ਮਾਹੌਲ ਦੇ ਵਿੱਚ ਬੈਠ ਕੇ ਵਧੀਆ ਖਾਣਾ ਖਾਣ ਦਾ ਮੌਕਾ ਮਿਲੇਗਾ। ਬਹੁਤ ਵਧੀਆ ਉਕਰਾਲਾ ਜੀ ਬੱਚੇ ਸਾਡਾ ਆਉਣ ਵਾਲਾ ਭਵਿੱਖ ਹੈ ਜੀ ਬੱਚੇ ਫਿਊਚਰ ਨੇ ਸਮਾਜ ਦਾ ਜੇ ਅਸੀਂ ਇਹਨਾਂ ਦੇ ਪੜ੍ਹਾਈ ਦੇ ਨਾਲ-ਨਾਲ ਇਹਨਾਂ ਦੇ ਖਾਣ ਪੀਣ ਵੱਲ ਵੀ ਧਿਆਨ ਦੇਵਾਂਗੇ ਤੇ ਬੱਚੇ ਜਿਹੜੇ ਨੇ ਫਿਜ਼ੀਕਲੀ ਤੇ ਮੈਂਟਲੀ ਜਿਹੜੇ ਨੇ ਉਹ ਵਧੀਆ ਬੱਚੇ ਗਰੋਨ ਅਪ ਹੋਣਗੇ। ਸੋ ਸਰਕਾਰਾਂ ਸਮੇਂ-ਸਮੇਂ ਤੇ ਸਾਡਾ ਮਹਿਕਮਾ ਵੀ ਬਹੁਤ ਹੀ ਸਵਿਰਧ ਹੈ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਤੇ ਬੱਚਿਆਂ ਦੇ ਖਾਣ ਪੀਣ ਨੂੰ ਲੈ ਕੇ ਅੱਠਵੇਂ ਤੱਕ ਸਾਡੇ ਕੋਲੇ ਜਿਸ ਤਰ੍ਹਾਂ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਕਿ ਸਾਰਾ ਪੁੱਛ ਜਿਹੜਾ ਬੱਚਿਆਂ ਦਾ ਉਹ ਫ੍ਰੀ ਹੈ ਫ੍ਰੀ ਐਜੂਕੇਸ਼ਨ ਹੈਗੀ ਆ ਔਰ ਇਹ ਬੱਚੇ ਜਿਹੜੇ ਇਹਨਾਂ ਨੂੰ ਮੁਫਤ ਕਿਤਾਬਾਂ ਔਰ ਵਰਤੀਆਂ ਮੀਟੇ ਮੀਲ ਔਰ ਨਾਲ ਦੀ ਨਾਲ ਜਿਹੜੇ ਬੈਨੀਫਿਸ਼ੀਰੀ ਬੱਚੇ ਆ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਕਾਲਰਸ਼ਿਪ ਵੀ ਜਿਹੜੇ ਆ ਸਮੇਂ-ਸਮੇਂ ਤੇ ਦਿੱਤੇ ਜਾਂਦੇ ਆ ਲਖਿਤ ਕੋ ਮੈਂ ਗੌਰਮਨ ਦਰ ਸਿਨੇ ਸੈਕੰਡਰੀ ਸਕੂਲ ਆਫ ਫੈਮਿਨੈਂਟਸ ਕਿਲਾ ਮੰਡੀ ਕੈਂਪਸ ਬਟਾਲਾ ਸਕੂਲ ਆ ਜ ਸਾਡੇ ਖਾਣ ਦੇ ਲਈ ਉਦਘਾਟਨ ਕੀਤਾ ਗਿਆ ਇਹ ਸ਼ੈਰੀ ਕਲਸੀ ਦੀ ਵਾਈਫ ਨੇ ਓਪਨਿੰਗ ਕੀਤੀ ਹੈ ਇਹਦੀ ਇਹ ਬਿਲਕੁਲ ਜਿਸ ਤਰ੍ਹਾਂ ਸਾਰਾ ਖਾਣਾ ਖਾਂਦੇ ਉਸ ਤਰ੍ਹਾਂ ਹੀ ਲੱਗਿਆ ਤੇ ਬਹੁਤ ਵਧੀਆ ਸੀ ਪੱਖੇ ਥੱਲੇ ਬੈਠ ਕੇ ਖਾਣਾ ਖਾਦਾਂ ਨੂੰ ਬਹੁਤ ਹੀ ਵਧੀਆ ਲੱਗਾ ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਕਿ ਸਾਡੇ ਲਈ ਇਹਨਾਂ ਨੇ ਆ ਉਦਘਾਟਨ ਕੀਤਾ ਸਾਨੂੰ ਬਹੁਤ ਜਿਆਦਾ ਵਧੀਆ ਲੱਗਾ